ਅਸੀਂ ਰੋਜ਼ ਸਵੇਰੇ ਉੱਠਦੇ ਹਾਂ, ਰੋਜ਼ ਆਪਣਾ ਕੰਮ ਕਰਦੇ ਹਾਂ, ਫਿਰ ਰਾਤ ਹੋ ਜਾਂਦੀ ਆ, ਅਸੀਂ ਸੋ ਜਾਂਦੇ ਹਾਂ, ਫਿਰ ਨਵਾਂ ਦਿਨ, ਨਵੀਂ ਸਵੇਰ, ਨਵੇਂ ਕੰਮ, ਰੋਜ਼ ਦੀ ਭੱਜ ਦੌੜ, ਕਦੇ ਆਫਿਸ ਜਾਣਾ, ਕਦੇ ਘਰ ਦੇ ਕੰਮ ਖਤਮ ਕਰਨੇ ਆ, ਕਦੇ ਬੱਚੇ ਨੂੰ ਦੇਖਣਾ, ਮਤਲਬ ਪੂਰਾ ਦਿਨ ਕੰਮ ਹੀ ਕੰਮ। ਕੰਮ ਤਾਂ ਕਦੇ ਵੀ ਖਤਮ ਨਹੀਂ ਹੁੰਦੇ, ਲੇਕਿਨ ਕੁਛ ਦਾ ਪਤਾ ਚੀਜ਼ਾਂ ਦਾ ਬਹੁਤ ਜ਼ਰੂਰੀ ਹੁੰਦਾ ਆ। ਚਾਹੇ ਤੁਸੀਂ ਹੋਮ ਮੇਕਰਸ ਹੋ, ਘਰ ਦੇ ਬਾਹਰ ਰਹਿ ਕੇ ਕੰਮ ਕਰਦੇ ਹੋ, ਚਾਹੇ ਤੁਸੀਂ ਘਰ ਦੇ ਅੰਦਰ ਰਹਿ ਕੇ ਕੰਮ ਕਰਦੇ ਹੋ, ਚਾਹੇ ਛੋਟਾ ਕੰਮ ਕਰਦੇ ਆ ਜਾਂ ਫਿਰ ਬਹੁਤ ਬੜੀ ਪੋਸਟ 'ਤੇ ਕੰਮ ਕਰਦੇ ਹੋ, ਚਾਹੇ ਤੁਹਾਡੀ ਏਜ 18 ਸਾਲ ਤੋਂ ਘੱਟ ਆ, ਚਾਹੇ ਤੁਸੀਂ 50 ਸਾਲ ਦੇ ਹੋ ਚੁੱਕੇ ਹੋ, ਮੇਲ ਹੋ ਜਾਂ ਫਿਰ ਫੀਮੇਲ, ਕੋਈ ਫਰਕ ਨਹੀਂ ਪੈਂਦਾ। ਇਹ ਗੱਲਾਂ ਨਾ ਹਰ ਬੰਦੇ 'ਤੇ ਲਾਗੂ ਹੁੰਦੀਆਂ ਆ। ਕੁਛ ਇੱਦਾਂ ਦੀਆਂ ਗੱਲਾਂ ਜਿਹੜੀਆਂ ਮੈਂ ਆਪਣੇ ਤਜਰਬੇ ਤੋਂ ਸਿੱਖੀਆਂ ਆ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਕੰਮ ਖਤਮ ਨਹੀਂ ਹੋਣੇ, ਬਟ ਤੁਹਾਡੀ ਹੈਲਥ ਬਹੁਤ ਜ਼ਿਆਦਾ ਇੰਪੋਰਟੈਂਟ ਰੱਖਦੀ ਹੈ ਤੁਹਾਡੀ ਲਾਈਫ ਦੇ ਵਿੱਚ। ਮੈਂ ਹਰ ਵਲੌਗ ਦੇ ਵਿੱਚ ਇੱਕ ਚੀਜ਼ ਤੁਹਾਨੂੰ ਬਹੁਤ ਚੰਗੀ ਤਰੀਕੇ ਨਾਲ ਕਹਿੰਦੀ ਹੁੰਦੀ ਹਾਂ, ਤੁਹਾਡਾ ਘਰ ਆ, ਤੁਹਾਡੀ ਲਾਈਫ ਆ, ਤੁਹਾਡੀ ਜ਼ਿੰਦਗੀ ਆ, ਤੁਹਾਨੂੰ ਜਿਸ ਤਰੀਕੇ ਨਾਲ ਚੰਗਾ ਲੱਗਦਾ ਤੁਸੀਂ ਆਪਣੀ ਲਾਈਫ ਦੇ ਵਿੱਚ ਕਰ ਸਕਦੇ ਹੋ। ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and welcome back to my new vlog and welcome back to my the mommy life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਅਗਰ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਵਾਲਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਡੇ ਕਮੈਂਟ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲ ਜਾਂਦੀ ਹੈ YouTube 'ਤੇ ਕੰਮ ਕਰਨ ਦੀ। ਮਾਰਨਿੰਗ ਵਿੱਚ ਨਾ ਅੱਜ ਮੈਂ ਸਭ ਤੋਂ ਪਹਿਲਾਂ ਆਪਣਾ ਜ਼ਰੂਰੀ ਵਾਲਾ ਕੰਮ ਨਿਪਟਾ ਕੇ ਆਈ, ਜਿਹੜਾ ਮੈਨੂੰ ਬਹੁਤ ਟਾਈਮ ਪਹਿਲਾਂ ਕਰਨਾ ਚਾਹੀਦਾ ਸੀ ਜਾਂ ਫਿਰ ਮੈਨੂੰ ਜਾਣਾ ਚਾਹੀਦਾ ਸੀਗਾ। ਕਾਫੀ ਟਾਈਮ ਪਹਿਲਾਂ ਮੈਂ ਆਪਣੇ ਕੁਛ ਨਾ ਬਾਡੀ ਦੇ ਟੈਸਟ ਕਰਵਾਏ ਸੀਗੇ ਅਤੇ ਬਸ ਗੁਰਸ਼ੀਨ ਦੇ ਪਾਪਾ ਨਾ ਥੋੜ੍ਹੇ ਜਿਹੇ ਬਿਜ਼ੀ ਹੋਣ ਕਰਕੇ ਲੈਣ ਨਹੀਂ ਗਏ ਸੀਗੇ ਮੇਰੇ ਟੈਸਟ। ਪਤਾ ਨਹੀਂ ਮੈਂ ਮਹੀਨੇ ਬਾਅਦ ਗਈ ਹਾਂ, ਪਤਾ ਨਹੀਂ ਡੇਢ ਕੁ ਮਹੀਨੇ ਬਾਅਦ ਗਈ ਹਾਂ ਟੈਸਟ ਲੈਣ ਵਾਸਤੇ। ਜਦੋਂ ਮੈਂ ਹੋਸਪਿਟਲ ਪਹੁੰਚੀ ਹਾਂ ਤਾਂ ਉਹ ਕਹਿੰਦੇ ਸੀਗੇ ਕਿ ਵੱਧ ਤੋਂ ਵੱਧ ਇੱਕ ਮਹੀਨਾ ਰਿਪੋਰਟਸ ਸਾਡੇ ਕੋਲ ਰਹਿੰਦੀਆਂ ਆ, ਉਸ ਤੋਂ ਬਾਅਦ ਅਸੀਂ ਅੱਗੇ ਟਰਾਂਸਫਰ ਕਰ ਦਿੰਦੇ ਹਾਂ, ਯਾਨੀ ਕਿ ਉੱਥੋਂ ਆਪਾਂ ਰਿਮੂਵ ਕਰਕੇ ਅੱਗੇ ਭੇਜ ਦਿੰਦੇ ਹਾਂ। ਅਤੇ ਉਹਨੂੰ ਵਾਪਸ ਮੰਗਵਾਉਣ ਵਾਸਤੇ ਨਾ ਕਾਫੀ ਜ਼ਿਆਦਾ ਉੱਥੇ ਮੇਰਾ ਟਾਈਮ ਲੱਗ ਗਿਆ, ਮੈਨੂੰ ਉੱਥੇ ਵੇਟ ਕਰਨੀ ਪਈ, ਜ਼ਿਆਦਾ ਤੋਂ ਜ਼ਿਆਦਾ 2.5-3 ਘੰਟੇ ਉੱਥੇ ਮੈਨੂੰ ਬੈਠਣਾ ਪਿਆ। ਮਾਰਨਿੰਗ ਦੇ ਵਿੱਚ ਮੇਰਾ ਕਾਫੀ ਸਾਰਾ ਟਾਈਮ ਹੋਸਪਿਟਲ ਦੇ ਵਿੱਚ ਖਰਾਬ ਹੋ ਗਿਆ ਸੀਗਾ। ਔਰ ਜਦੋਂ ਮੇਰੀ ਹੈਲਥ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ 2-3 ਦਿਨ ਪਹਿਲਾਂ, ਤਾਂ ਮੈਂ ਆਪਣੇ ਕੁਛ ਹੋਰ ਬਾਡੀ ਦੇ ਟੈਸਟ ਵੀ ਕਰਵਾਉਣੇ ਸੀਗੇ। ਆਪਣੀ ਜਿਹੜੀ ਮੇਨ ਡਾਕਟਰ ਆ ਉਹਨੂੰ ਵੀ ਮੈਂ ਮਿਲਣਾ ਸੀਗਾ, ਉਹਨੇ ਵੀ ਲੇਟ ਆਉਣਾ ਸੀਗਾ, ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਲੇਟ ਹੋ ਗਈ, ਜਿਹਦੇ ਕਰਕੇ ਫਿਰ ਮੈਨੂੰ ਆਉਂਦੇ ਆਉਂਦੇ ਨਾ ਦੁਪਹਿਰ ਹੋ ਚੁੱਕੀ ਸੀਗੀ। ਦੁਪਹਿਰ ਨੂੰ ਆ ਕੇ ਹੀ ਜਿਹੜਾ ਮੈਂ ਆਪਣਾ ਕੰਮ ਆ ਸਟਾਰਟ ਕੀਤਾ ਸੀਗਾ। ਔਰ ਮਾਰਨਿੰਗ ਦੇ ਵਿੱਚ ਅਰਲੀ ਉੱਠ ਕੇ ਮੈਂ ਕਾਫੀ ਸਾਰਾ ਕੰਮ ਨਿਪਟਾ ਕੇ ਗਈ ਹਾਂ। ਮਾਰਨਿੰਗ ਦੇ ਵਿੱਚ ਨਾ ਮੈਂ ਆਪਣਾ ਬ੍ਰੇਕਫਾਸਟ ਵੀ ਕਰਕੇ ਗਈ ਹਾਂ ਔਰ ਗੁਰਸੀਨ ਦਾ ਜਿਹੜਾ ਖਾਣਾ ਸੀਗਾ ਉਹ ਮੈਂ ਸਵੇਰੇ ਪੈਕ ਕਰਕੇ ਨਾਲ ਹੀ ਲੈ ਗਈ ਸੀ, ਕਿਉਂਕਿ ਮੈਨੂੰ ਪਤਾ ਸੀਗਾ ਹੋਸਪਿਟਲ ਜਾ ਰਹੇ ਹਾਂ, ਉੱਥੇ ਕਾਫੀ ਸਾਰਾ ਟਾਈਮ ਸਾਨੂੰ ਲੱਗ ਜਾਂਦਾ ਆ।
ਔਰ 2-3 ਦਿਨ ਹੋ ਗਏ ਮੈਂ ਤੁਹਾਨੂੰ ਕੋਈ ਅਪਡੇਟ ਵੀ ਨਹੀਂ ਦਿੱਤੀ ਸੀਗੀ, ਕਿਉਂਕਿ ਥੋੜ੍ਹੀ ਜਿਹੀ ਮੇਰੀ ਤਬੀਅਤ ਖਰਾਬ ਚੱਲਦੀ ਪਈ ਸੀਗੀ। ਮੇਰੀ ਬਾਡੀ ਬਿਲਕੁਲ ਵੀ ਕੰਮ ਨਹੀਂ ਕਰਦੀ ਸੀ, ਬਹੁਤ ਜ਼ਿਆਦਾ ਵੀਕਨੈਸ ਵੀ ਮੈਨੂੰ ਮਹਿਸੂਸ ਹੋ ਰਹੀ ਸੀ, ਬਟ ਸਮਝ ਨਹੀਂ ਆ ਰਿਹਾ ਸੀ ਕੀ ਹੋ ਰਿਹਾ ਸੀਗਾ, ਤੇ ਤਾਂ ਕਰਕੇ ਵਲੌਗ ਵੀ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਪਾਈ। ਵਲੌਗ ਤੁਹਾਡੇ ਨਾਲ ਨਾ ਸ਼ੇਅਰ ਕਰਨ ਦਾ ਮਤਲਬ ਮੈਂ YouTube ਦਾ ਕੋਈ ਵੀ ਕੰਮ ਨਹੀਂ ਕੀਤਾ ਹੈਗਾ, ਨਾ ਮੈਂ ਕੋਈ ਸ਼ਾਰਟਸ 'ਤੇ ਕੰਮ ਕੀਤਾ, ਨਾ ਮੈਂ ਲੌਂਗ ਵੀਡੀਓ 'ਤੇ ਕੰਮ ਕੀਤਾ ਹੈ। ਜਸਟ ਮੈਂ ਸਿਰਫ ਆਪਣੇ 'ਤੇ ਕੰਮ ਕੀਤਾ ਆ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਰੈਸਟ ਦੀ ਨੀਡ ਸੀਗੀ। ਰੈਸਟ ਦੀ ਨੀਡ ਇੱਦਾਂ ਨਹੀਂ ਕਿ ਮਤਲਬ ਮੈਨੂੰ ਆਪਣੇ ਘਰ ਦੇ ਕੰਮਾਂ ਤੋਂ ਥੋੜ੍ਹੀ ਜਿਹੀ ਮਤਲਬ ਰੈਸਟ ਦੀ ਜ਼ਰੂਰਤ ਸੀਗੀ। ਥੋੜ੍ਹਾ ਜਿਹਾ ਮੈਨੂੰ YouTube ਵੱਲੋਂ ਇਹ ਸੀਗਾ ਕਿ YouTube ਦੀ ਤੁਹਾਨੂੰ ਟੈਨਸ਼ਨ ਹੁੰਦੀ ਹੈ ਜਦੋਂ ਤੁਸੀਂ YouTube 'ਤੇ ਕੰਮ ਕਰਦੇ ਹੋ ਨਾ, ਫਿਰ ਤੁਹਾਡੇ ਦਿਮਾਗ 'ਚ ਇੱਕ ਚੀਜ਼ ਚੱਲਦੀ ਹੁੰਦੀ ਹੈ ਕਿ ਤੁਸੀਂ YouTube 'ਤੇ ਵੀਡੀਓ ਵੀ ਪਾਉਣੀ ਆ, ਚਾਹੇ ਤੁਸੀਂ ਰੈਗੂਲਰ ਕੰਮ ਕਰਦੇ ਹੋ, ਚਾਹੇ ਤੁਸੀਂ ਇੱਕ ਦਿਨ ਛੱਡ ਕੇ ਕੰਮ ਕਰਦੇ ਹੋ, ਔਰ ਤੁਹਾਨੂੰ ਟੈਨਸ਼ਨ ਹੁੰਦੀ ਆ। ਮੈਨੂੰ ਵੀ ਟੈਨਸ਼ਨ ਹੋ ਜਾਂਦੀ ਆ ਜਦੋਂ ਮੈਂ ਆਪਣੀ ਵੀਡੀਓ ਟਾਈਮ 'ਤੇ ਨਹੀਂ ਅਪਲੋਡ ਕਰ ਪਾਉਂਦੀ। ਸੋ ਇਹਦਾ ਰੀਜ਼ਨ ਇਹੀ ਸੀਗਾ ਕਿ ਮੈਂ ਸੋਚਿਆ ਕਿ ਮੈਂ 2-3 ਦਿਨ ਦਾ ਥੋੜ੍ਹਾ ਜਿਹਾ ਗੈਪ ਲਾਉਂਗੀ, YouTube ਦਾ ਮੈਂ ਕੋਈ ਵੀ ਕੰਮ ਨਹੀਂ ਕਰੂੰਗੀ। ਜਦੋਂ ਵੀ ਤਬੀਅਤ ਖਰਾਬ ਹੁੰਦੀ ਆ ਨਾ, ਤੇ ਮੈਂ YouTube ਦਾ ਕੰਮ ਤਾਂ ਜ਼ਰੂਰ ਸਟਾਪ ਕਰ ਦਿੰਦੀ ਹਾਂ 2-3 ਦਿਨ, ਉਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਰੈਸਟ ਮਿਲ ਜਾਂਦੀ ਆ। ਬਟ ਅਗਰ ਮੈਂ ਗੱਲ ਕਰਾਂ ਘਰ ਦੇ ਕੰਮ ਦੀ, ਘਰ ਦੇ ਕੰਮ ਮੈਂ ਬਿਲਕੁਲ ਵੀ ਸਟਾਪ ਨਹੀਂ ਕਰ ਸਕਦੀ। ਔਰ ਨਾ ਤੁਹਾਨੂੰ ਸਾਰਿਆਂ ਨੂੰ ਬਹੁਤ ਚੰਗੀ ਤਰੀਕੇ ਨਾਲ ਪਤਾ ਹੈ ਕਿ ਮੇਰੇ ਕੋਲ ਕੋਈ ਹਾਊਸ ਹੋਲਡ ਵੀ ਨਹੀਂ ਹੈਗੀ। ਘਰ ਦੇ ਵਿੱਚ ਮੈਂ ਇਕੱਲੀ ਹਾਂ, ਸਾਰੀਆਂ ਚੀਜ਼ਾਂ ਮੈਂ ਇਕੱਲੀ ਨੇ ਮੈਨੇਜ ਕਰਨੀਆਂ ਹੁੰਦੀਆਂ। ਹਾਂ, ਇਹ ਆ ਵੀ ਜਦੋਂ ਕੋਈ ਹੈਲਥ ਇਸ਼ੂ ਆਉਂਦੀ ਆ, ਜੋ ਕਿ ਆਪਣਾ ਹੈਲਥ ਖਰਾਬ ਹੋ ਜਾਂਦੀ ਆ, ਫਿਰ ਮੈਂ ਆਪਣਾ ਘਰ ਦਾ ਕੰਮ ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਉਹ ਕਰ ਲੈਂਦੀ ਹੁੰਦੀ ਹਾਂ। ਕੁਛ ਕੰਮ ਆਪਣੇ ਘਰ ਦੇ ਇੱਦਾਂ ਦੇ ਹੁੰਦੇ ਆ ਜਿਹੜੇ ਆਪਾਂ ਸਕਿੱਪ ਕਰ ਸਕਦੇ ਹਾਂ, ਜਾਂ ਫਿਰ ਆਪਾਂ ਦੀ ਇੰਨੀ ਰਿਕੁਆਇਰਮੈਂਟ ਨਹੀਂ ਹੁੰਦੀ ਉਸ ਕੰਮ ਨੂੰ ਕਰਨ ਦੀ, 2-3 ਦਿਨ ਬਾਅਦ ਵੀ ਅਸੀਂ ਉਸ ਕੰਮ ਨੂੰ ਕਰ ਸਕਦੇ ਹਾਂ। ਕਿਉਂਕਿ ਅੱਜ ਵੀ ਮੈਂ ਜਦੋਂ ਮਾਰਨਿੰਗ ਦੇ ਵਿੱਚ ਕਲੀਨਿੰਗ ਕਰਤੀ ਨਾ, ਮਤਲਬ ਪੂਰੇ ਘਰ ਦੀ ਕਾਫੀ ਸਾਰੀ ਡਸਟਿੰਗ ਕਲੀਨਿੰਗ ਕੀਤੀ, ਕਿਉਂਕਿ ਜਿੱਦਾਂ ਦੀ ਮੇਰੀ ਤਬੀਅਤ ਖਰਾਬ ਹੋਈ ਸੀ ਨਾ, ਚੰਗੀ ਤਰੀਕੇ ਨਾਲ ਮੈਂ ਆਪਣੇ ਘਰ ਦੇ ਉੱਤੇ ਕੋਈ ਵੀ ਕੰਮ ਨਹੀਂ ਕੀਤਾ। ਬੇਸਿਕ ਵਾਲੇ ਘਰ ਦੇ ਕੰਮ ਕੀਤੇ ਆ, ਕਿਉਂਕਿ ਰੋਟੀ ਸਬਜ਼ੀ ਤਾਂ ਬਣਾਉਣੀ ਹੀ ਹੁੰਦੀ, ਆਪਾਂ ਰੋਟੀ ਤਾਂ ਖਾਣੀ ਹੀ ਹੁੰਦੀ ਆ। ਔਰ ਪਤਾ ਕੀ ਗੱਲ ਆ, ਹੋਰ ਜਿਹੜੇ ਡਸਟਿੰਗ ਕਲੀਨਿੰਗ ਉਹ ਮੈਂ ਛੱਡ ਦਿੰਦੀ ਹੁੰਦੀ ਆ, ਕਿਉਂਕਿ ਉਹ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਉਹ ਤਾਂ ਜਦੋਂ ਮੈਂ ਥੋੜ੍ਹਾ ਬਹੁਤਾ ਠੀਕ ਹੋਊਂਗੀ, ਰੈਗੂਲਰ ਮੈਂ ਜਿੱਦਾਂ ਕੰਮ ਕਰੂੰਗੀ, ਰੂਟੀਨ ਦੇ ਵਿੱਚ ਆਊਂਗੀ, ਫਿਰ ਮੈਂ ਕਰ ਹੀ ਲਊਂਗੀ। ਸੋ ਇਸ ਕਰਕੇ ਨਾ ਜਦੋਂ ਬਿਮਾਰ ਹੁੰਦੀ ਹਾਂ ਉਦੋਂ ਮੈਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਕਿੱਪ ਕਰ ਦਿੰਦੀ ਹੁੰਦੀ ਹਾਂ। ਅੱਜ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਮਾਰਨਿੰਗ ਦੇ ਵਿੱਚ ਮੈਂ ਆਪਣੀ ਕਿਚਨ ਪੂਰਾ ਕਲੀਨ ਕਰਕੇ ਗਈ ਸੀਗੀ, ਬਰਤਨ ਵਗੈਰਾ ਸਾਰਾ ਮੈਂ ਸਾਫ਼ ਕਰਕੇ ਗਈ ਸੀ। ਆ ਕੇ ਸਭ ਤੋਂ ਪਹਿਲਾਂ ਮੈਂ ਆਪਣਾ ਨਾ ਬੈੱਡਰੂਮ ਹੀ ਕਲੀਨ ਕੀਤਾ ਸੀਗਾ। ਬੈੱਡਰੂਮ ਦੇ ਵਿੱਚ ਵੀ ਮੇਰਾ ਜ਼ਿਆਦਾ ਕੋਈ ਕੰਮ ਝਾੜੂ ਪੋਚੇ ਵਾਲਾ ਹੈ ਨਹੀਂ ਸੀ, ਮੈਂ ਝਾੜੂ ਪੋਚਾ ਸਾਰਾ ਮੈਂ ਕਰਕੇ ਗਈ ਸੀਗੀ ਔਰ ਜਿੰਨੇ ਵੀ ਸਾਰੇ ਬਰਤਨ ਸੀ ਨਾ ਮੈਂ ਵਿਹੜੇ ਦੇ ਵਿੱਚ ਰੱਖ ਗਈ ਸੀਗੀ। ਉਸ ਤੋਂ ਬਾਅਦ ਨਾ ਮਾਰਨਿੰਗ ਦੇ ਵਿੱਚ ਜਿੰਨੇ ਵੀ ਸਾਰੇ ਕੱਪੜੇ ਸੀਗੇ ਮੇਰੇ ਵਾਸ਼ ਕਰਨ ਵਾਲੇ, ਉਹ ਤਾਂ ਮੈਂ ਸਵੇਰੇ ਕਰ ਗਈ ਸੀਗੀ। ਆ ਕੇ ਫਿਰ ਮੈਂ ਸੋਚਿਆ ਕਿ ਮੈਂ ਬੈੱਡਸ਼ੀਟ ਵੀ ਚੇਂਜ ਕਰਨੀ ਸੀ। ਮਾਰਨਿੰਗ ਨਾ ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀਗਾ ਕਿ ਮੈਂ ਬੈੱਡਸ਼ੀਟ ਵੀ ਚੇਂਜ ਕਰਨੀ ਆ। ਹੁਣ ਮੈਂ ਜਦੋਂ ਆਪਣਾ ਬੈੱਡਰੂਮ ਥੋੜ੍ਹਾ ਜਿਹਾ ਕਲੀਨ ਕੀਤਾ, ਮੈਂ ਕਿਹਾ ਬੈੱਡਸ਼ੀਟ ਰਿਮੂਵ ਕਰ ਦੇਣੀ ਆ। ਅੱਜ ਮੈਂ ਬੈੱਡਸ਼ੀਟ ਵੀ ਚੇਂਜ ਕੀਤੀ, ਕਿਉਂਕਿ ਨਾ ਬਹੁਤ ਦਿਨ ਹੋ ਗਏ ਸੀਗੇ ਬੈੱਡਸ਼ੀਟ ਵੀ ਐਸੇ ਤਰੀਕੇ ਨਾਲ ਵਿਛਾਈ ਹੋਈ ਸੀ, ਮੈਂ ਚੇਂਜ ਨਹੀਂ ਕੀਤੀ ਸੀਗੀ।
ਅੱਜ ਨਾ ਬੈੱਡਸ਼ੀਟ ਵੀ ਚੇਂਜ ਕਰਨਾ, ਜਿਹੜਾ ਰੂਮ ਦਾ ਥੋੜ੍ਹਾ ਜਿਹਾ ਐਨਵਾਇਰਮੈਂਟ ਆ ਉਹ ਥੋੜ੍ਹਾ ਜਿਹਾ ਵਧੀਆ ਹੋਣ ਲੱਗ ਜਾਂਦਾ ਆ, ਉਹ ਇੱਕ ਪੋਜ਼ੀਟਿਵਿਟੀ ਜਿਹੀ ਆ ਜਾਂਦੀ ਆ। ਤੇ ਅੱਜ ਮੈਂ ਚੇਂਜ ਕਰ ਦਿੱਤਾ। ਨਾਲ ਲੱਗਦੇ ਸਾਰ ਮੈਂ ਸੋਚਿਆ ਹਜੇ ਥੋੜ੍ਹਾ ਜਿਹਾ ਟਾਈਮ ਵੀ ਹੈਗਾ ਆ, ਧੁੱਪ ਵੀ ਨਿਕਲੀ ਹੋਈ ਆ। ਮੈਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਉਹਦੇ ਵਿੱਚ, ਮਸ਼ੀਨ ਦੇ ਵਿੱਚ ਜਿਹੜੀ ਬੈੱਡਸ਼ੀਟ ਸੀਗੀ ਉਹਨੂੰ ਮੈਂ ਪਾ ਕੇ ਮਸ਼ੀਨ 'ਚ ਉਹਨੂੰ ਵੀ ਲੱਗਦੇ ਸਾਰ ਮੈਂ ਧੋ ਦਿੱਤਾ। ਇੱਕ ਮੇਰਾ ਕੰਬਲ ਸੀ ਸਿੰਗਲ, ਮੈਂ ਸੋਚਿਆ ਇਹਨੂੰ ਵੀ ਨਾਲ ਦੀ ਨਾਲ ਹੀ ਵਾਸ਼ ਕਰਕੇ ਰੱਖ ਦਿੰਦੀ ਹਾਂ। ਔਰ ਬਸ ਦੂਸਰੀ ਸਾਈਡ 'ਤੇ ਥੋੜ੍ਹਾ ਜਿਹਾ ਫਰੂਟ ਕੱਟ ਕੇ ਮੈਂ ਉਨੀ ਦੇਰ ਤੱਕ ਗੁਰਸ਼ੀਨ ਨੂੰ ਦਿੱਤਾ ਤੇ ਉਹ ਆਪਣਾ ਫਰੂਟ ਖਾਣ ਲੱਗ ਪਈ। ਨਾਲ ਮੈਂ ਆਪਣਾ ਨਾ ਸਪਿਨ ਵੀ ਨਾਲ ਨਾਲ ਲਗਾ ਕੇ ਦਿੱਤੇ ਸੀ। ਮੈਂ ਕਿਹਾ ਮੇਰੇ ਕੱਪੜੇ ਆ ਜਿਹੜੇ ਉਹ ਵੀ ਸਪਿਨ ਹੋਈ ਜਾਣ। ਲੱਗਦੇ ਸਾਰ ਇਹਨਾਂ ਨੂੰ ਵੀ ਮੈਂ ਕੋਠੇ 'ਤੇ ਕੱਪੜੇ ਪਾ ਆਉਂਗੀ ਸੁੱਕਣੇ, ਔਰ ਜਿਹੜੇ ਮੈਂ ਸਵੇਰੇ ਧੋਤੇ ਸੀਗੇ ਉਹ ਵੀ ਮੈਂ ਲੱਗਦੇ ਸਾਰ ਹੀ ਕੱਪੜੇ ਨੀਚੇ ਲਾਹ ਲਿਆਈ ਹਾਂ। ਔਰ ਤੁਹਾਨੂੰ ਪਤਾ ਹੈ ਉੱਪਰ ਧੁੱਪ ਬਹੁਤ ਜ਼ਿਆਦਾ ਤੇਜ਼ ਹੁੰਦੀ ਆ, ਲੰਬੇ ਟਾਈਮ ਤੱਕ ਕੱਪੜਿਆਂ ਨੂੰ ਉੱਪਰ ਰੱਖਣਾ ਸੇਫ ਨਹੀਂ ਆ, ਕਿਉਂਕਿ ਕੱਪੜਿਆਂ ਦਾ ਨਾ ਕਲਰ ਵਗੈਰਾ ਵੀ ਫੇਡ ਹੋ ਜਾਂਦਾ ਆ। ਔਰ ਉਸ ਤੋਂ ਬਾਅਦ ਨਾ ਬਸ ਮੈਨੂੰ ਥੋੜ੍ਹਾ ਜਿਹਾ ਕੰਮ ਕਰਦੇ ਕਰਦੇ ਇੱਥੇ ਭੁੱਖ ਲੱਗ ਗਈ ਸੀਗੀ। ਰੋਟੀ ਖਾਣ ਦਾ ਮੇਰਾ ਦਰਅਸਲ ਹਜੇ ਮਨ ਨਹੀਂ ਕਰਦਾ ਸੀਗਾ। ਅੰਦਰੋਂ ਜਦੋਂ ਤੁਹਾਡੀ ਤਬੀਅਤ ਠੀਕ ਨਹੀਂ ਹੁੰਦੀ ਨਾ, ਫਿਰ ਕੁਝ ਖਾਣ ਪੀਣ ਨੂੰ ਵੀ ਦਿਲ ਨਹੀਂ ਕਰਦਾ। ਮੈਂ ਸੋਚਿਆ ਸੀ ਮੈਂਗੋ ਸ਼ੇਕ ਬਣਾ ਲੈਂਦੀ ਹਾਂ, ਦੁਪਹਿਰ ਦਾ ਹੀ ਟਾਈਮ ਸੀਗਾ I think. ਬਸ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਮੈਂਗੋ ਪਾਇਆ, ਥੋੜ੍ਹਾ ਜਿਹਾ ਮਿਲਕ ਐਡ ਕੀਤਾ। ਨਾਲ ਮੈਂ ਡਰਾਈ ਫਰੂਟ ਜ਼ਰੂਰ ਪਾਉਂਦੀ ਹੁੰਦੀ, ਸੋਕ ਕੀਤੇ ਡਰਾਈ ਫਰੂਟ ਸੀਗੇ ਔਰ ਕੁਝ ਰੋਸਟ ਕੀਤੇ ਹੋਏ ਮੇਰੇ ਸੀਡਸ ਸੀਗੇ। 4 ਤੋਂ 5 ਤਰ੍ਹਾਂ ਦੇ ਸੀਡਸ ਮੈਂ ਹਮੇਸ਼ਾ ਰੋਸਟ ਕਰਕੇ ਰੱਖਦੀ ਹੁੰਦੀ ਹਾਂ ਔਰ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਪਾ ਲਏ ਸੀਗੇ, ਜ਼ਿਆਦਾ ਨਹੀਂ, ਇੱਕ ਚਮਚ ਪਾਏ ਸੀਗੇ। ਤੁਹਾਨੂੰ ਪਤਾ ਥੋੜ੍ਹੇ ਜਿਹੇ ਗਰਮ ਹੁੰਦੇ ਆ ਤੇ ਜੇ ਜ਼ਿਆਦਾ ਤੁਸੀਂ ਕੁਆਂਟਿਟੀ 'ਚ ਖਾਓ ਨਾ ਫਿਰ ਉਹ ਤੁਹਾਨੂੰ ਵਿਗਾੜ ਕਰਦੇ ਆ। ਥੋੜ੍ਹਾ ਜਿਹਾ ਨਾ ਮੈਂਗੋ ਬਚ ਗਿਆ ਸੀਗਾ, ਮੈਂ ਸੋਚਿਆ ਸੀਗਾ ਕੱਟ ਕੇ ਗੁਰਸ਼ੀਨ ਵਾਸਤੇ ਰੱਖ ਲੈਂਦੀ ਹਾਂ। ਸ਼ਾਮ ਨੂੰ ਫਿਰ ਉਹ ਕਈ ਵਾਰ ਇੱਦਾਂ ਹੋ ਜਾਂਦਾ ਨਾ, ਉਹਨੂੰ ਕੋਈ ਕੈਂਡੀ ਟੋਫੀ ਚਾਹੀਦੀ ਹੁੰਦੀ ਆ, ਫਿਰ ਮੈਂ ਉਹਨੂੰ ਨਹੀਂ ਦਿੰਦੀ ਹੁੰਦੀ। ਅਗਰ ਫਰੂਟ ਥੋੜ੍ਹਾ ਬਹੁਤਾ ਕੱਟਿਆ ਹੁੰਦਾ ਮੈਂ ਗੁਰਸ਼ੀਨ ਨੂੰ ਉਹ ਦੇ ਦਿੰਦੀ ਹੁੰਦੀ ਹਾਂ। ਅਤੇ ਲੱਗਦੇ ਸਾਰ ਨਾ ਆਪਣਾ ਕਿਚਨ ਕਾਊਂਟਰ ਮੈਂ ਨਾਲ ਹੀ ਕਲੀਨ ਕਰ ਦੂੰਗੀ, ਕਿਉਂਕਿ ਗਰਮੀ ਕਰਕੇ ਨਾ ਹੁਣ ਕੀੜੀ ਵਗੈਰਾ ਬਹੁਤ ਆਉਂਦੀ ਆ ਔਰ ਨਾ ਮੱਖੀ ਵਗੈਰਾ ਬਹੁਤ ਆ ਜਾਂਦੀ। ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਮੈਂ ਆਪਣਾ ਕਿਚਨ ਕਾਊਂਟਰ ਕਲੀਨ ਕਰ ਦਿੰਦੀ ਹਾਂ, ਜਿਹੜਾ ਨਾਲ ਦੀ ਨਾਲ ਕੂੜਾ ਹੈਗਾ ਡਸਟਬਿਨ ਦੇ ਵਿੱਚ ਪਾ ਦਿੰਦੀ ਹਾਂ ਔਰ ਜਿਹੜਾ ਕਿਚਨ ਕਾਊਂਟਰ ਉਹ ਵੀ ਕਲੀਨ ਹੋ ਜਾਊਗਾ। ਸੋ ਬਸ ਇੱਥੇ ਜਿਹੜਾ ਮੇਰਾ ਮੈਂਗੋ ਸ਼ੇਕ ਸੀਗਾ ਉਹ ਵੀ ਰੈਡੀ ਹੋ ਚੁੱਕਿਆ ਆ ਔਰ ਬਸ ਮੈਂ ਪੂਰਾ ਇੱਕ ਜਿਹੜਾ ਆਪਣਾ ਕੱਚ ਵਾਲਾ ਗਲਾਸ ਆ ਭਰ ਕੇ ਪੀ ਲੂੰਗੀ। ਇਹਨੂੰ ਪੀਣ ਤੋਂ ਬਾਅਦ ਨਾ ਮਤਲਬ ਮੈਨੂੰ ਰੋਟੀ ਦੀ ਰਿਕੁਆਇਰਮੈਂਟ ਬਿਲਕੁਲ ਵੀ ਨਹੀਂ ਹੁੰਦੀ ਹੈਗੀ, ਕਾਫੀ ਨਾ ਇਹ ਹੈਵੀ ਹੋ ਜਾਂਦਾ ਆ। ਮੇਰਾ ਸ਼ਾਮ ਤੱਕ ਇਹਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਮੇਰਾ ਟਾਈਮ ਇਹਦੇ ਨਾਲ ਨਿਕਲ ਜਾਂਦਾ ਆ। ਜਿਹੜਾ ਮਿਕਸੀ ਸੀਗਾ ਉਹਨੂੰ ਵੀ ਮੈਂ ਨਾਲ ਦੀ ਨਾਲ ਨਾ ਥੋੜ੍ਹਾ ਜਿਹਾ ਪਾਣੀ ਨਾਲ ਹੰਘਾਲ ਕੇ ਰੱਖ ਦਿੰਦੀ ਹੁੰਦੀ ਆ, ਤਾਂ ਕਿ ਨਾ ਜੋ ਵੀ ਉਹਦੇ ਵਿੱਚ ਫੂਡ ਪਾਰਟੀਕਲ ਹੁੰਦੇ ਆ ਰਿਮੂਵ ਹੋ ਜਾਂਦੇ ਆ, ਬਾਅਦ ਵਿੱਚ ਨਾ ਇਹਨੂੰ ਸਾਫ਼ ਕਰਨਾ ਫਿਰ ਈਜ਼ੀ ਹੋ ਜਾਂਦਾ ਆ। ਮੈਂਗੋ ਸ਼ੇਕ ਤਾਂ ਮੇਰਾ ਬਣ ਕੇ ਹੋ ਚੁੱਕਿਆ ਰੈਡੀ। ਉਨੀ ਦੇਰ ਤੱਕ ਗੁਰਸ਼ੀਨ ਵੀ ਆਵਾਜ਼ ਮਾਰ ਲਈ ਸੀ ਉਹਨੇ। ਮੈਂ ਉਹਦੀ ਆਵਾਜ਼ ਸੁਣਨ ਗਈ ਤਾਂ ਉਹਨੇ ਕਿਹਾ ਸੀਗਾ ਕਿ ਮੈਨੂੰ ਵੀ ਦੁੱਧ ਦੇ ਦਿਓ। ਵੈਸੇ ਤਾਂ ਉਹਦਾ ਟਾਈਮ ਪਿਆ ਸੀਗਾ ਸੌਣ ਨੂੰ। ਮੈਂ ਸੋਚਿਆ ਸੀ ਚੱਲ ਪਹਿਲਾਂ ਉਹਨੂੰ ਮੈਂ ਦੁੱਧ ਪਿਲਾ ਦਿੰਦੀ ਹਾਂ, ਨਾਲ ਨਾਲ ਫਿਰ ਮੈਂ ਆਪਣਾ ਮੈਂਗੋ ਸ਼ੇਕ ਵੀ ਪੀ ਲੂੰਗੀ। ਅੱਜ ਕੱਲ੍ਹ ਨਾ ਦੁਪਹਿਰ ਨੂੰ ਥੋੜ੍ਹਾ ਜਿਹਾ ਘੱਟ ਹੀ ਸੌਂਦੀ ਆ ਤੇ ਮੈਂ ਸੋਚਦੀ ਸੀਗੀ ਚੱਲ ਮੈਂ ਕਿਹਾ ਇਹਨੂੰ ਮੈਂ ਰਾਤ ਨੂੰ ਸਿੱਧਾ ਸਵਾ ਦੂੰਗੀ। ਰਾਤ ਨੂੰ ਸਵਾਉਣ ਦੇ ਨਾਲ ਇਹ ਵੀ ਜਲਦੀ ਸੋ ਜਾਂਦੀ, ਇਹਦੇ ਨਾਲ ਬਹਾਨੇ ਨਾਲ ਫਿਰ ਮੈਂ ਵੀ ਸੋ ਜਾਂਦੀ ਹਾਂ।
ਔਰ ਨਾ ਗੁਰਸ਼ੀਨ ਨੂੰ ਦੁੱਧ ਪਿਲਾਇਆ, ਉਸ ਤੋਂ ਬਾਅਦ ਮੈਂ ਨਾਲ ਨਾਲ ਆਪਣਾ ਵੀ ਮੈਂਗੋ ਸ਼ੇਕ ਪੀ ਕੇ ਬਸ ਮੇਰਾ ਜਿਹੜਾ ਸੋਫੇ ਵਾਲਾ ਕਮਰਾ ਸੀਗਾ, ਇਹੀ ਰਹਿ ਗਿਆ ਸੀਗਾ। ਸੋਫੇ ਵਾਲੇ ਕਮਰੇ ਦੇ ਵਿੱਚ ਵੀ ਸਵੇਰੇ ਮੈਂ ਪੂਰਾ ਆਪਣਾ ਜਿਹੜੇ ਸੋਫੇ ਵਾਲੇ ਕਵਰ ਆ ਝਾੜ ਕੇ ਚੰਗੀ ਤਰੀਕੇ ਨਾਲ ਵਿਛਾ ਕੇ ਗਈ ਹਾਂ। ਜੋ ਵੀ ਕਲੀਨਿੰਗ ਪ੍ਰੋਸੈਸ ਸੀਗਾ ਇਸ ਰੂਮ ਦੇ ਵਿੱਚ, ਮੈਂ ਸਾਰਾ ਆਪਣਾ ਕਲੀਨ ਕਰਕੇ ਗਈ ਹਾਂ। ਮੈਨੂੰ ਪਤਾ ਸੀਗਾ, ਮੈਂ ਕਿਹਾ ਅਗਰ ਮੈਂ ਇੱਕ ਵਾਰੀ ਬਾਜ਼ਾਰ ਨਿਕਲ ਗਈ, ਚਾਹੇ ਹੌਸਪੀਟਲ ਨਿਕਲ ਗਈ, ਮੈਂ ਕਿਹਾ ਮੈਨੂੰ ਟਾਈਮ ਤਾਂ ਲੱਗ ਹੀ ਜਾਣਾ ਆ। ਉੱਪਰ ਦੀ ਗਰਮੀ ਬਹੁਤ ਜ਼ਿਆਦਾ ਆ ਔਰ ਜਦੋਂ ਤੁਸੀਂ ਦੁਪਹਿਰ ਨੂੰ ਜਦੋਂ ਵਾਪਸ ਆਓ ਨਾ, ਆ ਕੇ ਸੱਚੀ ਦੱਸਾਂ, ਆ ਕੇ ਰੋਟੀ ਹੀ ਬਣ ਜੇ, ਇੰਨਾ ਹੀ ਬਹੁਤ ਹੋ ਜਾਂਦਾ ਗਰਮੀਆਂ ਨੂੰ। ਤੇ ਮੈਂ ਸੋਚਿਆ ਸੀ, ਮੈਂ ਕਿਹਾ ਅੱਜ ਮੈਂ ਆਪਣਾ ਨਾ ਜਿਹੜਾ ਥੋੜ੍ਹਾ ਬਹੁਤਾ ਕੰਮ ਆ ਕੰਪਲੀਟ ਕਰਕੇ ਹੀ ਜਾਊਂਗੀ। ਔਰ ਬਸ ਝਾੜੂ ਵੀ ਮਾਰਿਆ ਹੋਇਆ ਸੀਗਾ, ਸਿਰਫ ਮੇਰਾ ਪੋਚੇ ਵਾਲਾ ਕੰਮ ਰਹਿ ਗਿਆ ਸੀਗਾ। ਮੈਂ ਕਿਹਾ ਅੱਜ ਪਹਿਲਾਂ ਮੈਂ ਇਹ ਵੀ ਨਾਲ ਨਾਲ ਨਿਬੇੜ ਦਿੰਦੀ ਹਾਂ। ਗੁਰਸ਼ੀਨ ਆਪਣਾ ਖੇਡਣ ਲੱਗ ਗਈ ਸੀ, ਮੈਂ ਸੋਚਿਆ ਉਨੀ ਦੇਰ ਤੱਕ ਉਹਦਾ ਵੀ ਮੈਂ ਲਾਹਾ ਲੈ ਲਿਆ। ਉਹਦਾ ਲਾਹਾ ਮੈਂ ਇੱਦਾਂ ਹੀ ਲੈ ਲੈਂਦੀ, ਜਾਂ ਤਾਂ ਉਹ ਸੋ ਜਾਂਦੀ ਹੈ ਜਾਂ ਫਿਰ ਉਹ ਖੇਡਣ ਲੱਗ ਜਾਂਦੀ ਹੈ। ਫਿਰ ਮੈਨੂੰ ਇਹ ਹੋ ਜਾਂਦਾ ਕਿ ਮੈਂ ਆਪਣਾ ਜਿਹੜਾ ਕੰਮ ਆ ਘਰ ਦਾ, ਉਹ ਜਲਦੀ ਜਲਦੀ ਆ ਜਿਹੜਾ ਨਿਪਟਾ ਲਵਾਂ। ਬਸ ਇੱਥੇ ਘਰ ਦਾ ਕੰਮ ਨਿਪਟਾਉਣ ਤੋਂ ਬਾਅਦ ਮੈਂ ਚਲੀ ਗਈ ਸੀਗੀ ਮਾਰਕੀਟ, ਥੋੜ੍ਹਾ ਜਿਹਾ ਸਮਾਨ ਲੈਣ ਜਾਣਾ ਸੀਗਾ ਗਰੋਸਰੀ ਦਾ। ਕਾਫੀ ਸਾਰਾ ਗਰੋਸਰੀ ਦਾ ਸਮਾਨ ਮੇਰਾ ਖਤਮ ਹੋ ਗਿਆ ਸੀਗਾ। ਜਿੱਦਣ ਦਾ ਨਾ ਜਿਹੜਾ ਬਲੈਕ ਆਊਟ ਹੋਣ ਤੋਂ ਬਾਅਦ ਮੈਂ ਮਾਰਕੀਟ ਗਈ ਨਹੀਂ ਸੀਗੀ ਹੈਗੀ। ਕਾਫੀ ਲੌਂਗ ਟਾਈਮ ਬਾਅਦ ਮੈਂ ਅੱਜ ਆਈ ਸੀਗੀ ਮਾਰਕੀਟ ਸਮਾਨ ਲੈਣ ਵਾਸਤੇ। ਬਲੈਕ ਆਊਟ ਤੋਂ ਬਾਅਦ ਨਾ ਔਰ ਕਾਫੀ ਜ਼ਿਆਦਾ ਰਸ਼ ਸੀਗਾ ਦੁਕਾਨਾਂ 'ਤੇ, ਤਾਂ ਵੀ ਨਹੀਂ ਮੈਂ ਗਈ ਸੀਗੀ ਕਿਉਂਕਿ ਬਾਹਰ ਦਾ ਮਾਹੌਲ ਬਿਲਕੁਲ ਵੀ ਠੀਕ ਨਹੀਂ ਸੀਗਾ। ਸੋ ਬਸ ਇੱਥੇ ਮੈਂ ਤੇ ਗੁਰਸ਼ੀਨ, ਗੁਰਸ਼ੀਨ ਦੇ ਪਾਪਾ ਮਾਰਕੀਟ ਆ ਗਏ। ਉਸ ਤੋਂ ਬਾਅਦ ਗਰੋਸਰੀ ਸਮਾਨ ਲੈਣ ਤੋਂ ਬਾਅਦ ਮੈਂ ਬੇਕਰੀ ਦੀ ਸ਼ੌਪ 'ਤੇ ਆ ਗਈ ਸੀਗੀ। ਬਸ ਇੱਥੇ ਮੇਰਾ ਕੁਛ ਨਾ ਸਵੀਟਸ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ ਸੀਗਾ। ਵੈਸੇ ਤੁਹਾਨੂੰ ਪਤਾ ਮੈਂ ਖਾਂਦੀ ਨਹੀਂ ਹੈਗੀ, ਬਟ ਅੱਜ ਮੈਂ ਸੋਚਿਆ, ਗੁਰਸ਼ੀਨ ਵੀ ਮਗਰ ਲੱਗ ਗਈ ਸੀ, ਮੈਂ ਸੋਚਿਆ ਉਹਦੇ ਵਾਸਤੇ ਵੀ ਲੈ ਲਵਾਂ। ਇਸ ਸ਼ੌਪ ਦੇ ਉੱਤੋਂ ਹੀ ਜਿਹੜਾ ਘਰ ਦਾ ਮੈਂ ਕਾਫੀ ਸਾਰਾ ਨਮਕੀਨ ਹੈ, ਤੁਸੀਂ ਦੇਖ ਹੀ ਸਕਦੇ ਹੋ, ਨਮਕੀਨ ਦੀ ਕਾਫੀ ਜ਼ਿਆਦਾ ਇੱਥੇ ਵਰਾਇਟੀ ਆ। ਇੰਨੀ ਜ਼ਿਆਦਾ ਸੀਗੀ ਨਾ, ਮਤਲਬ ਮੈਂ ਦੇਖ ਕੇ ਪਹਿਲਾਂ ਕਨਫਿਊਜ਼ ਹੋ ਜਾਂਦੀ ਕਿ ਇਹਦੇ ਵਿੱਚੋਂ ਕਿਹੜੀ ਚੀਜ਼ ਲਵਾਂ ਮੈਂ, ਕਿਹੜੀ ਨਾ ਲਵਾਂ। ਪਰ ਥੋੜ੍ਹੀ ਥੋੜ੍ਹੀ ਮੈਂ ਕਾਫੀ ਸਾਰੀਆਂ ਚੀਜ਼ਾਂ ਲੈ ਲੈਂਦੀ ਹਾਂ। ਔਰ ਬਸ ਉੱਥੋਂ ਸਮਾਨ ਕਲੈਕਟ ਕਰਨ ਤੋਂ ਬਾਅਦ ਆਪਾਂ ਆ ਗਏ। ਆਂਦੇ ਹੋਏ ਮੈਂ ਸੋਚਿਆ, ਮੈਂ ਕਿਹਾ ਆਪਾਂ ਹੁਣ ਜੂਸ ਵੀ ਪੀ ਚੱਲਦੇ ਹਾਂ। ਮੈਡੀਸਿਨ ਨਾ ਮੈਂ ਆਪਣੇ ਹੌਸਪੀਟਲ ਹੀ ਖਾ ਲਈ ਸੀਗੀ, ਕਿਉਂਕਿ ਫਿਰ ਮੇਰਾ ਟਾਈਮ ਵੀ ਹੋ ਰਿਹਾ ਸੀਗਾ, ਕਿਉਂਕਿ ਆਪਣਾ ਬ੍ਰੇਕਫਾਸਟ ਤਾਂ ਮੈਂ ਨਾਲ ਹੀ ਲੈ ਗਈ ਸੀਗੀ। ਮੈਨੂੰ ਇਹ ਸੀਗਾ ਕਿ ਮੇਰੀ ਮੈਡੀਸਿਨ ਕੋਈ ਵੀ ਮਿਸ ਨਾ ਹੋ ਜਾਵੇ। ਫਿਰ ਮੈਂ ਸੋਚਿਆ ਕਿ ਆਂਦੇ ਹੋਏ ਮੈਂ ਕਿਹਾ ਚੱਲ ਆਪਾਂ ਜੂਸ ਵੀ ਪੀ ਹੀ ਲੈਂਦੇ ਹਾਂ। ਜੂਸ ਪੀਣ ਤੋਂ ਬਾਅਦ ਬਸ ਅਸੀਂ ਜ਼ਿਆਦਾ ਦੇਰ ਨਹੀਂ ਉੱਥੇ ਰੁਕੇ ਹੈਗੇ, ਕਿਉਂ ਥੋੜ੍ਹਾ ਜਿਹਾ ਮੌਸਮ ਵੀ ਖਰਾਬ ਹੋ ਰਿਹਾ ਸੀਗਾ। ਗੁਰਸ਼ੀਨ ਦੀ ਜਿੱਦ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਉੱਥੇ ਵੇਟ ਕਰਨਾ ਪਿਆ, ਕਿਉਂਕਿ ਉਹ ਕਹਿੰਦੀ ਮੈਂ ਲੇਜ਼ ਖਾਣੇ ਆ। ਅਸੀਂ ਇਹਨੂੰ ਕਿਹਾ ਸੀ ਘਰੇ ਲੈ ਚੱਲ, ਬਟ ਉਹ ਤੁਹਾਨੂੰ ਪਤਾ ਨਾ ਜਦੋਂ ਬੱਚੇ ਜਿੱਦ ਕਰਦੇ ਆ, ਸੁਣਦੇ ਨਹੀਂ ਹੈਗੇ। ਬਸ 10 ਕੁ ਮਿੰਟ ਉੱਥੇ ਬੈਠੇ, ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਘਰ। ਘਰ ਆ ਕੇ ਸਭ ਤੋਂ ਪਹਿਲਾਂ ਮੈਂ ਬਣਾਇਆ ਆਪਣੇ ਵਾਸਤੇ ਚਾਹ ਦਾ ਕੱਪ। ਔਰ ਜਿੱਦਣ ਦੀ ਮੇਰੀ ਥੋੜ੍ਹੀ ਜਿਹੀ ਤਬੀਅਤ ਖਰਾਬ ਹੋਈ ਨਾ, ਚਾਹ ਨੂੰ ਮੈਂ ਥੋੜ੍ਹਾ ਜਿਹਾ ਅਵੋਇਡ ਹੀ ਕਰਦੀ ਪਈ ਹਾਂ। ਬਸ ਮੈਂ ਸਿਰਫ ਆਪਣੇ ਵਾਸਤੇ ਹੀ ਬਣਾਇਆ ਸੀਗਾ ਚਾਹ ਦਾ ਕੱਪ। ਗੁਰਸ਼ੀਨ ਦੇ ਪਾਪਾ ਚਾਹ ਬਹੁਤ ਜ਼ਿਆਦਾ ਘੱਟ ਪੀਂਦੇ ਆ, ਯਾਨੀ ਕਿ ਡੇਲੀ ਉਹ ਚਾਹ ਬਿਲਕੁਲ ਨਹੀਂ ਪੀਂਦੇ, ਕਿਤੇ ਹਫਤੇ 'ਚ ਇੱਕ ਜਾਂ ਦੋ ਕੁ ਵਾਰੀ ਚਾਹ ਪੀਂਦੇ ਆ। ਸੋ ਬਸ ਇੱਥੇ ਮੈਂ ਆਪਣੇ ਵਾਸਤੇ ਅਦਰਕ ਔਰ ਅਜਵਾਇਣ ਦੀ ਚਾਹ ਬਣਾਈ। ਅਦਰਕ, ਵੈਸੇ ਤਾਂ ਮੌਸਮ ਚੇਂਜ ਹੋ ਗਿਆ, ਬਟ ਫਿਰ ਵੀ ਮੈਨੂੰ ਥੋੜ੍ਹੀ ਜਿਹੀ ਅਦਰਕ ਵਾਲੀ ਚਾਹ ਸਵਾਦ ਲੱਗਦੀ ਆ। ਥੋੜ੍ਹੀ ਜਿਹੀ ਮੈਂ ਨਾ ਇਹਦੇ ਵਿੱਚ ਸ਼ੱਕਰ ਪਾ ਲਈ ਸੀਗੀ। ਔਰ ਬਸ ਚਾਹ ਹੁਣ ਆਪਣੀ ਕੰਪਲੀਟ ਕਰਨ ਤੋਂ ਬਾਅਦ, ਉਸ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਟਾਈਮ ਵੀ ਹੋ ਗਿਆ ਸੀਗਾ ਇੱਥੇ ਸ਼ਾਮ ਦਾ ਤੇ ਮੈਂ ਡਿਨਰ ਦੀ ਵੀ ਤਿਆਰੀ ਕਰਨੀ ਸੀਗੀ। ਅੱਜ ਮੈਂ ਬਣਾਉਂਗੀ ਡਿਨਰ ਦੇ ਵਿੱਚ ਮਸਰ ਸਾਬਤ ਦੀ ਦਾਲ। ਦਾਲ ਬਸ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾਇਆ ਔਰ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਨਾ ਆਇਲ ਪਾ ਲੂੰਗੀ। ਆਇਲ ਮੈਂ ਤਾਂ ਪਾ ਲੈਂਦੀ ਤਾਂ ਕਿ ਜਿਹੜਾ ਪਾਣੀ ਆ ਦਾਲ ਵਾਲਾ ਬੋਇਲ ਹੋ ਕੇ ਬਾਹਰ ਨਾ ਆਵੇ। ਬਸ ਦੋ ਹੀ ਚੀਜ਼ਾਂ ਪਾਉਂਦੀ ਹੁੰਦੀ ਹਾਂ। ਉਸ ਤੋਂ ਬਾਅਦ ਮੈਂ ਨਾ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਜ਼ੀਰੋ ਕਰ ਦਿੱਤੀ ਸੀਗੀ। ਸਿਮ 'ਤੇ ਕਰਕੇ ਦਾਲ ਬਹੁਤ ਵਧੀਆ ਘੁਲ ਜਾਂਦੀ ਆ। ਸੋ ਨਾਲ ਨਾਲ ਜਿਹੜਾ ਮੈਂ ਇੱਥੇ ਤੜਕਾ ਸੀਗਾ ਦਾਲ ਵਾਲਾ, ਉਹ ਵੀ ਰੈਡੀ ਕਰਦੀ ਪਈ ਸੀ। ਲਸਣ ਅਦਰਕ ਕੱਟ ਲਿਆ ਸੀਗਾ, ਪਿਆਜ਼, ਟਮਾਟਰ, ਥੋੜ੍ਹੀ ਜਿਹੀਆਂ ਹਰੀਆਂ ਮਿਰਚਾਂ ਐਡ ਕਰ ਲਈਆਂ ਸੀਗੀਆਂ। ਹਰੀ ਮਿਰਚ ਵੀ ਘਰ ਦੇ ਵਿੱਚ ਥੋੜ੍ਹੀ ਜਿਹੀ ਘੱਟ ਪਾਈ ਦੀ ਆ। ਥੋੜ੍ਹਾ ਮੌਸਮ ਖਰਾਬ ਹੋ ਰਿਹਾ ਸੀਗਾ ਤੇ ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਜਿਹੜੇ ਮੈਂ ਕੱਪੜੇ ਧੋਤੇ ਹੋਏ ਸੀਗੇ ਉਹ ਮੈਂ ਲਾਹ ਲਿਆਉਂਦੀ ਹਾਂ। ਬੈੱਡਸ਼ੀਟ ਜਿਹੜੀ ਮੈਂ ਧੋਤੀ ਸੀਗੀ ਮਾਰਨਿੰਗ ਦੇ ਵਿੱਚ ਔਰ ਜਿਹੜੀ ਇੱਕ ਮੇਰੀ ਕੰਬਲ ਰਹਿ ਗਿਆ ਸੀ ਸਿੰਗਲ, ਉਹ ਵੀ ਧੋਤਾ ਹੋਇਆ ਸੀਗਾ। ਟਾਈਮ ਵੀ ਸ਼ਾਮ ਦਾ ਹੋ ਗਿਆ ਸੀ, ਥੋੜ੍ਹਾ ਜਿਹਾ ਬੱਦਲ ਵੀ ਹੁੰਦੇ ਪਏ ਸੀਗੇ ਤੇ ਲੱਗਦੇ ਸਾਰ ਮੈਂ ਕਿਹਾ ਹੁਣ ਕੱਪੜੇ ਵੀ ਮੈਂ ਉਤਾਰ ਲੈਂਦੀ ਹਾਂ, ਆ ਕੇ ਕਿਚਨ ਵਾਲਾ ਆਪਣਾ ਮੈਂ ਕੰਮ ਨਿਪਟਾਊਂਗੀ। ਮਾਰਨਿੰਗ ਦੇ ਵਿੱਚ ਤੁਹਾਨੂੰ ਦੱਸ ਚੁੱਕੀ ਹਾਂ ਕਿ ਮਾਰਨਿੰਗ ਦੇ ਵਿੱਚ ਮੈਂ ਕੱਪੜੇ ਕਾਫੀ ਸਾਰੇ ਧੋ ਲਏ ਸੀਗੇ, ਸੁੱਕ ਵੀ ਗਏ ਸੀ ਘੰਟੇ ਦੇ ਵਿੱਚ ਵਿੱਚ। ਕੱਪੜੇ ਲਾਹ ਕੇ ਫੇਰ ਹੀ ਮੈਂ ਹਸਪੀਟਲ ਗਈ ਸੀਗੀ। ਬਸ ਕੱਪੜੇ ਲਾਹੁਣ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਨਾਲ ਮੈਂ ਹੁਣ ਬਣਾਉਂਗੀ ਥੋੜ੍ਹੀ ਜਿਹੀ ਚਟਨੀ। ਕਿੰਨੇ ਦਿਨਾਂ ਤੋਂ ਪੁਦੀਨਾ ਥੋੜ੍ਹਾ ਜਿਹਾ ਪਿਆ ਹੋਇਆ ਸੀਗਾ ਔਰ ਮੈਂ ਦੋ ਤਿੰਨ ਕੱਟੇ ਪਿਆਜ਼, ਥੋੜ੍ਹਾ ਜਿਹਾ ਜੀਰਾ ਐਡ ਕੀਤਾ, ਇੱਕ ਮੈਂ ਹਰੀ ਮਿਰਚ ਐਡ ਕੀਤੀ, ਪੁਦੀਨਾ ਵਗੈਰਾ ਐਡ ਕੀਤਾ, ਬਸ ਇਹਨੂੰ ਗ੍ਰੈਂਡ ਕਰ ਲਿਆ। ਔਰ ਨਾ ਲੱਗਦੇ ਸਾਰ ਮੈਂ ਥੋੜ੍ਹੀ ਜਿਹੀ ਇਮਲੀ ਆ ਗਰਮ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿੱਤੀ ਸੀਗੀ। ਔਰ ਤੁਹਾਨੂੰ ਪਤਾ ਚਟਨੀ ਦੇ ਵਿੱਚ ਮੈਂ ਇਮਲੀ ਜ਼ਰੂਰ ਪਾਉਂਦੀ ਹੁੰਦੀ ਹਾਂ, ਉਹਦਾ ਪੇਸਟ ਬਣਾ ਕੇ ਥੋੜ੍ਹਾ ਜਿਹਾ, ਉਹਦੇ ਨਾਲ ਨਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਣ ਲੱਗ ਜਾਂਦਾ। ਕਾਫੀ ਸਾਰੇ ਲੋਕ ਵਿੱਚ ਟਮਾਟਰ ਵੀ ਪਾ ਲੈਂਦੇ ਆ, ਮੈਂ ਟਮਾਟਰ ਬਹੁਤ ਘੱਟ ਪਾਉਂਦੀ ਹਾਂ। ਟਮਾਟਰ ਕਰਕੇ ਪਤਾ ਕੀ ਗੱਲ ਆ, ਬਹੁਤ ਸਾਰਾ ਪਾਣੀ ਟਮਾਟਰ ਛੱਡ ਦਿੰਦਾ ਚਟਨੀ ਦੇ ਵਿੱਚ, ਉਹ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਸੋ ਇਸ ਕਰਕੇ ਟਮਾਟਰ ਨੂੰ ਮੈਂ ਥੋੜ੍ਹਾ ਜਿਹਾ ਸਕਿਪ ਕਰ ਦਿੰਦੀ ਹੁੰਦੀ ਹਾਂ। ਤੇ ਬਸ ਇੱਥੇ ਮੈਂ ਜਿਹੜੀ ਚਟਨੀ ਹੈ ਤਾਂ ਗ੍ਰੈਂਡ ਕਰਕੇ ਰੱਖ ਲਈ ਸੀਗੀ। ਹੁਣ ਮੈਂ ਸੋਚਿਆ ਸੀਗਾ, ਮੈਂ ਕਿਹਾ ਲੱਗਦੇ ਸਾਰ ਜੋ ਵੀ ਮੇਰਾ ਕਿਚਨ ਕਾਊਂਟਰ ਉੱਤੇ ਖਲਾਰਾ ਆ, ਮੈਂ ਨਾਲ ਨਾਲ ਚੱਕ ਲੂੰਗੀ। ਥੋੜ੍ਹੇ ਜਿਹੇ ਬਰਤਨ ਆ ਮੈਂ ਬਾਅਦ ਵਿੱਚ ਸਾਫ਼ ਕਰ ਲੂੰਗੀ। ਚਟਨੀ ਵੀ ਮੇਰੀ ਬਣ ਕੇ ਹੋ ਚੁੱਕੀ ਹੈ ਰੈਡੀ, ਤੁਸੀਂ ਦੇਖ ਹੀ ਸਕਦੇ ਹੋ। ਸਿਰਫ ਇੰਨੀ ਕੁ ਬਣੀ ਕਿਉਂਕਿ ਪੁਦੀਨਾ ਬਹੁਤ ਜ਼ਿਆਦਾ ਘੱਟ ਸੀਗਾ, ਬਟ ਦਾਲ ਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਚਟਨੀ। ਜਿਹੜਾ ਇਮਲੀ ਦਾ ਪੇਸਟ ਸੀ ਨਾ, ਉਹਨੂੰ ਮੈਂ ਛਾਣ ਕੇ ਹੀ ਚਟਨੀ ਦੇ ਵਿੱਚ ਐਡ ਕਰਦੀ ਹੁੰਦੀ ਹਮੇਸ਼ਾ। ਸੋ ਬਸ ਇੱਕ ਦੋ ਦਿਨ ਆਰਾਮ ਨਾਲ ਨਿਕਲ ਜਾਣਗੇ। ਦੂਸਰੀ ਸਾਈਡ 'ਤੇ ਜਦ ਮੈਂ ਦੇਖਿਆ, ਮੇਰੀ ਦਾਲ ਵੀ ਹੈ ਚੰਗੀ ਤਰੀਕੇ ਨਾਲ ਘੁਲ ਗਈ ਸੀ, ਤੁਸੀਂ ਦੇਖ ਸਕਦੇ ਹੋ। ਜਦ ਤੁਸੀਂ ਸਿਮ 'ਤੇ ਦਾਲ ਪਕਾਉਂਦੇ ਹੋ ਤਾਂ ਦਾਲ ਬਹੁਤ ਵਧੀਆ ਘੁਲ ਜਾਂਦੀ ਆ। ਲੱਗਦੇ ਸਾਰ ਮੈਂ ਤੜਕਾ ਵੀ ਮੈਂ ਕਿਹਾ ਦਾਲ ਵਾਸਤੇ ਮੈਂ ਲਗਾ ਦੂੰਗੀ। ਔਰ ਨਾ ਸ਼ਾਮ ਨੂੰ ਫਿਰ ਕਈ ਵਾਰ ਲਾਈਟ ਵੀ ਚਲੇ ਜਾਂਦੀ ਆ ਔਰ ਕਿਚਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ, ਕਿਚਨ ਦੇ ਵਿੱਚ ਖੜ੍ਹਿਆ ਨਹੀਂ ਜਾਂਦਾ ਹੈਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਸ਼ਾਮ ਨੂੰ ਟਾਈਮ ਦੇ ਨਾਲ ਹੀ ਨਾ ਕੋਈ ਵੀ ਰੋਟੀ ਸਬਜ਼ੀ ਵਾਲਾ ਕੰਮ ਆਪਣਾ ਨਿਬੇੜ ਲੈਂਦੀ ਹਾਂ। ਉਸ ਤੋਂ ਬਾਅਦ ਨਾ ਫਿਰ ਗੁਰਸ਼ੀਨ ਨੂੰ ਥੋੜ੍ਹੀ ਦੇਰ ਵਾਸਤੇ ਮੈਂ ਬਾਹਰ ਲੈ ਜਾਂਦੀ ਹੁੰਦੀ ਹਾਂ, ਆਪ ਵੀ ਥੋੜ੍ਹੀ ਦੇਰ ਬਾਹਰ ਬੈਠ ਜਾਂਦੀ ਹਾਂ, ਥੋੜ੍ਹਾ ਜਿਹਾ ਮਨ ਵੀ ਉੱਧਰ ਪੈ ਜਾਂਦਾ ਬੰਦੇ ਦਾ। ਸੋ ਬਸ ਇੱਥੇ ਦਾਲ ਵੀ ਮੇਰੀ ਬਣ ਕੇ ਹੋ ਚੁੱਕੀ ਹੈ ਰੈਡੀ। ਦਾਲ ਨੂੰ ਲੱਗ ਗਿਆ ਸੀਗਾ ਤੜਕਾ। ਲਾਸਟ ਵਿੱਚ ਬਸ ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹਾ ਜਿਹਾ ਗਰਮ ਮਸਾਲਾ।
ਗਰਮ ਮਸਾਲਾ ਬਿਲਕੁਲ ਥੋੜ੍ਹਾ ਜਿਹਾ ਪਾਉਂਗੀ ਕਿਉਂਕਿ ਹੁਣ ਗਰਮੀ ਆ, ਥੋੜ੍ਹਾ ਜਿਹਾ ਮੈਂ ਘੱਟ ਹੀ ਇਹਨੂੰ ਯੂਜ਼ ਕਰਦੀ ਹੁੰਦੀ ਆ। ਮੇਰੇ ਕੋਲ ਨਾ ਇੱਥੇ ਹਰਾ ਧਨੀਆ ਹੈ ਨਹੀਂ ਸੀ, ਤਾਂ ਕਰਕੇ ਇੱਥੇ ਮੈਂ ਸਕਿੱਪ ਕਰ ਦਿੱਤਾ। ਐਂਡ ਮੇਰੇ ਕੋਲ ਨਾ ਕਸੂਰੀ ਮੇਥੀ ਵੀ ਹੈ ਨਹੀਂ ਸੀਗੀ ਅਤੇ ਉਹ ਵੀ ਮੈਂ ਸਕਿੱਪ ਕਰ ਦਿੱਤੀ। ਅੱਜ ਮੈਨੂੰ ਸਿਰਫ ਇਹਨਾਂ ਦੋਨਾਂ ਚੀਜ਼ਾਂ ਨੂੰ ਸਕਿੱਪ ਕਰਕੇ ਹੀ ਜਿਹੜੀ ਦਾਲ ਨੂੰ ਇਸੇ ਤਰੀਕੇ ਨਾਲ ਤੜਕਾ ਲਗਾਉਣਾ ਪਿਆ। ਜਿਸ ਤਰੀਕੇ ਨਾਲ ਆਪਣੇ ਘਰ ਦੇ ਕੰਮ ਕਦੀ ਖਤਮ ਨਹੀਂ ਹੁੰਦੇ ਨਾ, ਇਸੇ ਤਰੀਕੇ ਨਾਲ ਘਰ ਦੀ ਜਿਹੜੀ ਜਿੰਮੇਦਾਰੀ ਉਹ ਇਸੇ ਤਰੀਕੇ ਨਾਲ ਚੱਲਦੀ ਰਹਿਣੀ ਹੈ। ਜਿੰਨੀ ਦੇਰ ਤੱਕ ਸਾਡੇ ਸਾਹ ਚੱਲਦੇ ਆ, ਇਸੇ ਤਰੀਕੇ ਨਾਲ ਜ਼ਿੰਮੇਦਾਰੀਆਂ ਵੀ ਅਸੀਂ ਨਿਭਾਉਂਦੇ ਹੀ ਰਹਿੰਦੇ ਹਾਂ। ਸਮੇਂ ਦੇ ਨਾਲ ਜ਼ਿੰਮੇਦਾਰੀਆਂ ਵੀ ਵੱਧਦੀਆਂ ਰਹਿੰਦੀਆਂ ਨੇ। ਸੋ ਇੱਥੇ ਨਾ ਬਸ ਜਿਹੜੇ ਅੱਜ ਮੈਂ ਕੱਪੜੇ ਧੋਤੇ ਹੋਏ ਸੀਗੇ, ਮੈਂ ਸੋਚਿਆ ਇਹਨਾਂ ਨੂੰ ਮੈਂ ਕਿਹਾ ਮੈਂ ਹੁਣ ਫੋਲਡ ਕਰਕੇ ਆਪਣੀ ਜਗ੍ਹਾ ਦੇ ਉੱਤੇ ਰੱਖ ਦਿੰਦੀ ਹਾਂ। ਇਸ ਵੇਲੇ ਨਾ ਮੈਂ ਬਿਲਕੁਲ ਥੱਕ ਗਈ ਸੀ, ਪਰ ਮੈਂ ਉਸ ਤੋਂ ਪਹਿਲਾਂ ਸ਼ਾਵਰ ਲੈ ਕੇ ਆਈ, ਕੱਪੜੇ ਚੇਂਜ ਕੀਤੇ। ਬਹੁਤ ਜ਼ਿਆਦਾ ਮੈਨੂੰ ਇੱਥੇ ਗਰਮੀ ਲੱਗਦੀ ਪਈ ਸੀਗੀ ਔਰ ਨਾ ਕਾਫੀ ਲੰਬੇ ਟਾਈਮ ਤੱਕ ਅਗਰ ਮੈਂ ਖੜ੍ਹੇ ਹੋ ਕੇ ਕੰਮ ਕਰਦੀ ਹਾਂ, ਮੇਰੇ ਪੈਰਾਂ ਦੇ ਵਿੱਚ ਸੋਜ ਆ ਜਾਂਦੀ ਆ, ਪੈਰ ਮੇਰੇ ਪੂਰੇ ਸੁੱਜ ਜਾਂਦੇ ਆ। 2-3 ਦਿਨ ਹੋ ਗਏ ਆ, ਬਹੁਤ ਜ਼ਿਆਦਾ ਮੇਰੇ ਪੈਰ ਸੁੱਜ ਜਾਂਦੇ ਆ। ਬਟ ਮੈਂ ਬੈਠ ਕੇ ਆਰਾਮ ਦੇ ਨਾਲ ਫਟਾਫਟ ਸਾਰੇ ਕੱਪੜੇ ਇੱਥੇ ਤੈਅ ਮਾਰ ਕੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਅਰੇਂਜ ਕਰਕੇ ਰੱਖੇ। ਮੈਂ ਸੋਚਿਆ ਕੱਲ੍ਹ ਤੱਕ ਆਪਣੇ ਕੱਪੜੇ ਕਿਉਂ ਛੱਡਣੇ ਆ, ਅੱਜ ਹੀ ਨਿਬੇੜ ਦੇਣੀ ਇਹ ਵਾਲਾ ਕੰਮ। ਸੋ ਬਸ ਇਹ ਸੀਗੀ ਜੀ ਅੱਜ ਵਾਲੀ ਰੂਟੀਨ। ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਲਦੀ ਹੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਮੈਂ ਮਿਲੂੰਗੀ। Bye bye.